ਗੱਦੀ ਤੇ ਬਿਰਾਜਮਾਨ ਚਬਰ ਤੱਤਰ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਬੈਠੀ ਸੰਗਤ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਖੋ ਜੀ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਸ ਤਤਵੇਤੇ ਮਹਾਂਪੁਰਖ, ਤੇਰੇ ਜਨ ਪਰਉਪਕਾਰੀ ਆਏ, ਜੀਅ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ, ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਨਰਾਇਣ ਸਿੰਘ ਜੀ ਮੋਨੀ, ਉਹਨਾਂ ਦੇ ਭਰਾਤਾ ਸਰਦਾਰ ਹਰਭਜਨ ਸਿੰਘ ਜੀ, ਸਾਡੇ ਸਤਿਕਾਰਯੋਗ ਤਾਇਆ ਜੀ, ਇਸ ਮਾਤ ਲੋਕ ਦੀ ਯਾਤਰਾ ਕਰਦੇ ਹੋਏ ਸਤਿਗੁਰੂ ਦੇ ਚਰਨਾਂ 'ਚ ਜਾ ਬਿਰਾਜੇ। ਸੋ ਅੱਜ ਪਰਿਵਾਰ ਦਾ ਚਾਰ ਭਰਾ, ਇੱਕ ਭੈਣ, ਉਹਨਾਂ ਦੇ ਵਿੱਚੋਂ ਅਖੀਰਲਾ ਮੋਤੀ ਸੀ ਇਸ ਪਰਿਵਾਰ ਦਾ, ਉਹ ਸਾਤੋਂ ਸਦਾ ਲਈ ਵਿਛੜ ਗਏ। ਬਾਪ ਦੀ ਉਮਰ ਭਾਵੇਂ 200 ਸਾਲ ਹੋ ਜਾਏ, ਪਰ ਪੁੱਤਰਾਂ ਲਈ ਬਾਪ ਬਾਪ ਹੀ ਹੁੰਦਾ ਹੈ, ਕਿਉਂਕਿ ਬਾਪ ਦਾ ਬੈਠਾ ਰਹਿਣਾ ਬਹੁਤ ਵੱਡਾ ਇੱਕ ਜਿੰਦਰਾ ਹੁੰਦਾ। ਬਾਬਾ ਰਣਜੀਤ ਸਿੰਘ ਜੀ ਬੈਠੇ ਨੇ, ਸਤਿਕਾਰਯੋਗ ਮੇਰੇ ਵੀਰ ਪ੍ਰਿਤਪਾਲ ਸਿੰਘ ਜੀ, ਸਾਬਕਾ ਸਰਪੰਚ ਮੋਹਾਲੀ। ਮੈਂ ਇੱਕ ਪੰਛੀ ਦੀ ਝਾਤ। ਸਰਦਾਰ ਹਰਭਜਨ ਸਿੰਘ ਜੀ ਦਾ ਜਨਮ 1920 ਦੇ ਵਿੱਚ ਮਾਤਾ ਲਲਿਤ ਕੌਰ, ਪਿਤਾ ਸਰਦਾਰ ਨੱਥਾ ਸਿੰਘ ਜੀ ਦੇ ਗ੍ਰਹਿ ਮੋਹਾਲੀ ਵਿੱਚ ਹੋਇਆ। ਸਰਦਾਰ ਹਰਭਜਨ ਸਿੰਘ ਜੀ ਪੰਜ ਭੈਣ ਭਰਾ ਸਨ। ਵੱਡੇ ਬਾਪੂ ਮੁਖਤਿਆਰ ਸਿੰਘ, ਉਸ ਤੋਂ ਬਾਅਦ ਸਤਿਕਾਰਯੋਗ ਬਾਬਾ ਹਰਭਜਨ ਸਿੰਘ, ਬਾਬਾ ਨਰਾਇਣ ਸਿੰਘ ਜੀ ਮੋਨੀ ਅਤੇ ਛੋਟੇ ਸਤਿਕਾਰਯੋਗ ਦਾਸ ਦੇ ਪਿਤਾ ਜੀ ਜਥੇਦਾਰ ਮਨਮੋਹਨ ਸਿੰਘ ਜੀ, ਸਾਬਕਾ ਸਰਪੰਚ, ਅਤੇ ਸਾਡੀ ਸਤਿਕਾਰਯੋਗ ਭੂਆ ਜੀ ਬਲਦੇਵ ਕੌਰ, ਜੋ ਈਸਰੇ ਨਗਰ ਦੇ ਵਿੱਚ ਵਿਆਹੇ ਹੋਏ ਸਨ। ਸੋ ਮਹਾਂਪੁਰਖ, ਜਦੋਂ ਉਹ ਸਮਾਂ ਸੀ, ਜੋ ਘਰ ਦਾ ਗੁਜ਼ਾਰਾ ਸੀ, ਉਹ ਬਹੁਤ ਮਿਹਨਤ ਮੁਸ਼ੱਕਤ ਦੇ ਨਾਲ ਚੱਲਦਾ ਸੀ। ਤੇ ਪਰੰਤੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਸ਼ਰਧਾ ਰੱਖਣਾ ਅਤੇ ਪਰਿਵਾਰ ਦੇ ਵਿੱਚ ਇੱਕ ਬਹੁਤ ਵੱਡਾ ਗੁਣ ਸੀ। ਸਰਦਾਰ ਹਰਭਜਨ ਸਿੰਘ ਜੀ ਖੇਤੀਬਾੜੀ ਮਹਿਕਮੇ ਦੇ ਵਿੱਚ ਸਰਕਾਰੀ ਨੌਕਰੀ ਤਕਰੀਬਨ 30-32 ਸਾਲ ਉਹਨਾਂ ਨੇ ਕੀਤੀ। ਰਿਟਾਇਰਮੈਂਟ 1988 ਦੇ ਵਿੱਚ ਮਲੇਰਕੋਟਲੇ ਤੋਂ ਉਹ ਸੇਵਾ ਮੁਕਤ ਹੋਏ। ਸਰਦਾਰ ਹਰਭਜਨ ਸਿੰਘ ਜੀ, ਉਹਨਾਂ ਦਾ ਜੋ ਸੰਜੋਗ ਜੁੜੇ ਸੰਤ ਬਾਬਾ ਨਰਾਇਣ ਸਿੰਘ ਜੀ ਮੋਨੀ ਅਤੇ ਸਰਦਾਰ ਹਰਭਜਨ ਸਿੰਘ ਜੀ, ਉਹ ਸਰਦਾਰ ਪੂਰਨ ਸਿੰਘ ਜੀ ਨਗਰ ਊਹਦਾ ਦੇ ਵਿੱਚ ਮਾਤਾ ਗੁਲਾਬ ਕੌਰ ਅਤੇ ਮਾਤਾ ਪੰਜਾਬ ਕੌਰ, ਦੋਨੋਂ ਸਕੀਆਂ ਭੈਣਾਂ ਇਸ ਪਰਿਵਾਰ ਦੇ ਵਿੱਚ ਆਈਆਂ। ਸੰਤ ਬਾਬਾ ਨਰਾਇਣ ਸਿੰਘ ਜੀ ਨਗਰ ਊਧਾ ਦੇ ਵਿੱਚ ਰਿਸ਼ਤਾ ਜੁੜਿਆ ਸੀ ਹਰਭਜਨ ਸਿੰਘ ਜੀ ਦਾ ਤੇ ਬਾਬਾ ਨਰੈਣ ਸਿੰਘ ਜੀ ਮੋਨੀ ਦਾ। ਸਰਦਾਰ ਹਰਭਜਨ ਸਿੰਘ ਜੀ ਚਾਰ ਭਰਾ ਸਨ, ਇੱਕ ਮਿਸਾਲ ਕਾਇਮ ਕੀਤੀ ਆ ਉਹਨਾਂ ਨੇ, ਚਾਰੇ ਭਰਾ ਕਦੇ ਇੱਕ ਦੂਜੇ ਦੇ ਮੂਹਰੇ ਨਹੀਂ ਸੀ ਬੋਲੇ। ਇਹ ਮਾਣ ਨਾਲ ਕਹਿ ਸਕਦੇ ਹਾਂ ਅਸੀਂ, ਭਾਵੇਂ ਜਿਵੇਂ ਮਰਜ਼ੀ ਇੱਕ ਦੂਜੇ ਦੇ, ਪਰ ਉਹਨਾਂ ਨੇ ਇੱਕ ਦੂਜੇ ਦੇ ਮੂਹਰੇ ਕਦੇ ਚਾਰਾਂ ਭਰਾਵਾਂ ਦੇ ਵਿੱਚੋਂ ਕਿਸੇ ਦੇ ਮੂਹਰੇ ਨਹੀਂ ਸੀ ਬੋਲੇ। ਇਹ ਉਹਨਾਂ ਚਾਰਾਂ ਭਰਾਵਾਂ ਦੇ ਵਿੱਚ ਇੱਕ ਬਹੁਤ ਵੱਡਾ ਗੁਣ ਸੀ। ਸਰਦਾਰ ਹਰਭਜਨ ਸਿੰਘ ਜੀ ਦੁਸਾਂਝਾਂ ਵਾਲੇ ਬੀੜ ਦੇ ਵਿੱਚ ਬਾਬਾ ਕਿਰਪਾ ਸਿੰਘ ਜੀ ਨਾਲ ਉਹਨਾਂ ਦਾ ਮੇਲ ਹੋਇਆ। ਬਾਬਾ ਕਿਰਪਾ ਸਿੰਘ ਜੀ ਨੇ ਗੁਰਬਾਣੀ ਸਿਮਰਨ ਦੀਆਂ ਜੋ ਬਖਸ਼ਿਸ਼ਾਂ ਉਹਨਾਂ ਨੂੰ ਕੀਤੀਆਂ। ਸੋ ਚੱਲਦਾ ਰਿਹਾ ਸਮਾਂ, ਬਾਬਾ ਨਰੈਣ ਸਿੰਘ ਜੀ ਮੋਨੀ ਉਹਨਾਂ ਦੇ ਨਾਲ ਬਾਬਾ ਕਿਰਪਾ ਸਿੰਘ ਜੀ ਦਾ ਮੇਲ ਹੋਇਆ ਅਤੇ ਬਾਬਾ ਕਿਰਪਾ ਸਿੰਘ ਜੀ ਨੇ ਆਖਿਆ ਕਿ ਹਰਭਜਨ ਸਿਆਂ, ਜਿਹੜਾ ਵੀ ਕੋਈ ਬਖਸ਼ਿਸ਼ ਕੀਤਾ ਮੈਂ ਤੈਨੂੰ, ਉਹ ਅੱਜ ਤੋਂ ਬਾਅਦ ਬਾਬਾ ਨਰੈਣ ਸਿੰਘ ਜੀ ਮੋਨੀ, ਉਸ ਸਮੇਂ ਨਾਮ ਹਰਦੇਵ ਸਿੰਘ ਸੀ, ਵੀ ਉਹਨਾਂ ਦੀ ਝੋਲੀ ਦੇ ਵਿੱਚ ਪਾ ਦੇ। ਬਹੁਤ ਔਖਾ ਹੈ ਆਪਣੀਆਂ ਬਖਸ਼ਿਸ਼ਾਂ ਦੂਜੇ ਨੂੰ ਦੇਣੀਆਂ।